ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਤੁਸੀਂ ਸਾਡੀ ਕੱਲ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸ ਲਈ ਤੁਹਾਨੂੰ ਦਿਲੋਂ ਧੰਨਵਾਦ ਹੈ ਜੀ, ਬਹੁਤ-ਬਹੁਤ ਧੰਨਵਾਦ। ਬਸ ਇੱਕੋ ਹੀ ਕਮੀ ਰਹਿ ਗਈ, ਜਿਹੜਾ ਤੁਸੀਂ ਸਾਡੇ ਚੈਨਲ ਨੂੰ ਨਾ ਸਬਸਕ੍ਰਾਈਬ ਨਹੀਂ ਕੀਤਾ। ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼। ਇਹ ਕੰਮ ਤਾਂ ਜ਼ਰੂਰੀ ਹੈ ਨਾ ਪਹਿਲਾਂ, ਤੁਹਾਨੂੰ ਪਤਾ ਹੈ ਨਾ, ਕਿਉਂਕਿ ਫੇਰ ਹੀ ਅਸੀਂ ਅੱਗੇ ਵੀਡੀਓ ਪਾਵਾਂਗੇ ਨਾ, ਅਗਰ ਜੇ ਸਾਨੂੰ ਤੁਸੀਂ ਇੰਨਾ ਪਿਆਰ ਦੋਗੇ ਤਾਂ। ਪਲੀਜ਼ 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 ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼। ਠੀਕ ਹੈ ਜੀ, ਹੁਣ ਅੱਜ ਤੁਹਾਡੇ ਲਈ ਮੈਂ ਫਿਰ ਵੀਡੀਓ ਨਵੀਂ ਲੈ ਕੇ ਆਈ ਹਾਂ, ਬਨਾਰਸੀ ਸੂਟ। ਠੀਕ ਹੈ, ਕਿਸੇ ਨੇ ਸਪੈਸ਼ਲੀ ਮੈਨੂੰ ਕਿਹਾ ਕਿ ਮੈਮ ਡਿਮਾਂਡ ਤੇ ਲੈ ਕੇ ਆਈ ਹਾਂ, ਮਤਲਬ ਬਨਾਰਸੀ ਸੂਟ ਦਿਖਾਏ ਜਾਣ। ਤੇ ਆ ਦੇਖੋ, ਬਨਾਰਸੀ ਸੂਟ ਬਹੁਤ ਹੀ ਸੋਹਣਾ ਬਣਿਆ ਹੋਇਆ, ਇਹਦੇ ਵਿੱਚ ਪਿਸਤਾ ਗ੍ਰੀਨ ਕਲਰ ਹੈ ਇਹ। ਦੇਖੋ ਜੀ, ਕਿੰਨਾ ਸੁੰਦਰ ਦੁਪੱਟਾ, ਸੋਹਣਾ ਦੁਪੱਟਾ ਹੈ, ਬਾਰਡਰ ਬਣੇ ਹੋਏ ਆ ਜੀ। ਠੀਕ ਹੈ, ਚਾਰ ਚੁਫੇਰੇ ਫੋਰ ਸਾਈਡ ਤੁਹਾਨੂੰ ਬਾਰਡਰ ਮਿਲਣਗੇ, ਬਹੁਤ ਸੋਹਣੇ ਸੋਹਣੇ ਫਲਾਵਰ ਹੈ ਜੀ। ਠੀਕ ਹੈ, ਉਵੇਂ ਹੀ ਇਹਦਾ ਫਰੰਟ ਪੀਸ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ, ਪਲੇਨ ਇਸ ਦੇ ਨਾਲ ਬਾਟਮ ਹੈ। ਠੀਕ ਹੈ ਜੀ, ਬੜਾ ਸੋਹਣਾ ਤੇ ਪਾਰਟੀ ਵੇਅਰ ਸੂਟ ਹੈ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲਣਗੇ। ਠੀਕ ਹੈ ਜੀ, ਅਸੀਂ ਲਓ ਜੀ, ਇਹ ਆ ਗਿਆ ਇਹਦਾ ਦੂਸਰਾ ਕਲਰ, ਬਹੁਤ ਹੀ ਸੋਹਣਾ ਕਲਰ ਹੈ ਇਹਦਾ। ਉਵੇਂ ਹੀ ਘੇਰਾ ਬਨਾਰਸੀ, ਬੜਾ ਸੋਹਣਾ ਗੋਲਡਨ ਵਰਕ ਹੋਇਆ ਹੋਇਆ ਉੱਪਰ, ਉਵੇਂ ਹੀ ਸਟਾਈਲਿਸ਼ ਇਹਦੀ ਬੈਕ ਬਣੀ ਹੋਈ ਹੈ। ਠੀਕ ਹੈ ਜੀ, ਬਾਰਡਰ ਤੇ ਵੀ, ਬੈਕ ਤੇ ਵੀ ਬਾਰਡਰ ਹੈ, ਬਹੁਤ ਸੋਹਣਾ ਬਾਰਡਰ ਹੈ। ਠੀਕ ਹੈ, ਉਵੇਂ ਹੀ ਇਹਦੀਆਂ ਬਾਹਾਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ, ਗੋਲਡਨ ਕਲਰ ਦੀ ਪੱਟੀ ਬਣੀ ਹੋਈ ਹੈ। ਇਹ ਪਾਰਟੀ ਵੇਅਰ ਬਹੁਤ ਹੀ ਜ਼ਿਆਦਾ ਸ਼ਾਨਦਾਰ ਤੇ ਸੋਹਣਾ ਸੂਟ ਹੈ। ਇਹਦੇ ਨਾਲ ਹੀ ਬਾਟਮ ਪਲੇਨ ਹੈ। ਠੀਕ ਹੈ, ਪਲੇਨ ਬਾਟਮ ਹੈ ਇਹਦੇ ਨਾਲ। ਹੁਣ ਇਹਦਾ ਮੈਂ ਤੁਹਾਨੂੰ ਦਿਖਾਨੀ ਆ ਦੁਪੱਟਾ। ਇਹ ਦੇਖੋ ਇਹਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ ਬਨਾਰਸੀ ਟਾਈਪ, ਬੜਾ ਸੋਹਣਾ ਦੁਪੱਟਾ ਹੈ, ਪਾਰਟੀ ਵੇਅਰ ਸੂਟ ਹੈ, ਬਹੁਤ ਹੀ ਸੋਹਣਾ, ਬੜਾ ਸੋਹਣਾ। ਵਿੱਚ ਇਹਦੇ ਫਲਾਵਰ, ਗੋਲਡਨ ਵਰਕ, ਸਾਈਡ ਤੇ ਪੱਟੀ ਵੀ ਲੱਗੀ ਹੋਈ ਹੈ। ਦੇਖੋ, ਬਾਰਡਰ ਦੇ ਨਾਲ ਨਾਲ ਪਾਈਪਿੰਗ ਦੀ ਪੱਟੀ ਵੀ ਲੱਗੀ ਹੋਈ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ, ਇਹਦੇ ਵਿੱਚ ਹੁਣ ਤੁਹਾਨੂੰ ਮੈਂ ਦਿਖਾਨੀ ਆ ਤੀਸਰਾ ਕਲਰ। ਇਹ ਤਾਂ ਹੋ ਗਿਆ ਨਾ ਇਹ, ਹੁਣ ਤੁਹਾਨੂੰ ਮੈਂ ਦਿਖਾਨੀ ਆ ਤੀਸਰਾ ਕਲਰ। ਤੀਸਰਾ ਕਲਰ ਪੀਚ, ਔਰ ਗਰਮੀਆਂ ਦਾ ਬਹੁਤ ਹੀ ਸੋਹਣਾ ਹੈ ਇੱਕ ਇਹ ਵੀ ਕਲਰ। ਤੁਹਾਨੂੰ ਪਤਾ ਗਰਮੀਆਂ, ਅਸੀਂ ਇਹ ਸਪੈਸ਼ਲ ਕਿਸੇ ਦੀ ਡਿਮਾਂਡ ਤੇ ਸੂਟ ਵਿਖਾ ਰਹੇ ਹਾਂ। ਉਹਨਾਂ ਨੇ ਸਪੈਸ਼ਲ ਮੈਨੂੰ ਕਿਹਾ ਕਿ ਤੁਸੀਂ ਸਾਨੂੰ ਪਾਰਟੀ ਵੇਅਰ ਬਨਾਰਸੀ ਸੂਟ ਦਿਖਾਓ। ਇਹ ਉਹਨਾਂ ਦੀ ਡਿਮਾਂਡ ਤੇ ਬਨਾਰਸੀ ਸੂਟ ਆਏ ਆ। ਉਵੇਂ ਹੀ ਇਹਦਾ ਘੇਰਾ ਬਣਿਆ ਹੋਇਆ ਬਹੁਤ ਸੋਹਣਾ, ਨੀਚੇ ਗੋਲਡਨ ਪੱਟੀ ਲੱਗੀ ਹੋਈ ਹੈ। ਠੀਕ ਹੈ, ਉਵੇਂ ਹੀ ਫਲਾਵਰ ਬੜੇ ਸੋਹਣੇ ਸੋਹਣੇ ਬਣੇ ਹੋਏ ਆ। ਇਹਦੇ ਨਾਲ ਵੀ ਪਲੇਨ ਬਾਟਮ ਆਏਗੀ। ਠੀਕ ਹੈ, ਇਹ ਇਹਦੀ ਪਲੇਨ ਬਾਟਮ ਹੈ ਜੀ। ਬੜੇ ਸੋਹਣੇ ਸੂਟ ਆ, ਪਾਰਟੀ ਵੇਅਰ ਬਨਾਰਸੀ ਸੂਟ, ਬਹੁਤ ਸੋਹਣੇ ਤੇ ਸ਼ਾਨਦਾਰ ਬਣੇ ਵੀ ਬੜੇ ਸੋਹਣੇ ਹੋਏ। ਉਵੇਂ ਹੀ ਇਹਦੀ ਬੈਕ, ਬਾਰਡਰ ਵਾਲੀ ਬੈਕ ਹੈ, ਸਟਾਈਲਿਸ਼ ਬਾਹਾਂ ਤੇ ਪੱਟੀ ਲੱਗੀ ਹੋਈ ਹੈ ਗੋਲਡਨ ਕਲਰ ਦੀ। ਇਹ ਬਾਜੂ ਤੇ ਆਏਗਾ। ਠੀਕ ਹੈ, ਹੁਣ ਇਸ ਤੋਂ ਬਾਅਦ ਲਓ ਜੀ, ਇਹ ਹੈ ਇਹਦਾ ਚੌਥਾ ਕਲਰ।
ਆ ਦੇਖੋ, ਬੜਾ ਸੋਹਣਾ ਸੋਹਣਾ ਸੂਟ ਬਣਿਆ। ਇਹਦਾ ਵੀ ਕਲਰ ਪਾਰਟੀ ਵਾਲਾ ਬਹੁਤ ਹੀ ਸੋਹਣਾ ਹੈ। ਜਿਵੇਂ ਕਿ ਲਾਈਟ ਕਲਰ ਜ਼ਿਆਦਾ ਗਰਮੀਆਂ ਚੱਲਦੇ ਨਾ, ਉਵੇਂ ਹੀ ਇਹ ਕਲਰ ਆਇਆ ਹੋਇਆ ਹੈ। ਠੀਕ ਹੈ ਜੀ। ਇਹ ਆ ਗਿਆ ਇਹਦਾ ਬੈਕ। ਬੈਕ ਵੀ ਬਾਰਡਰ ਬਣਿਆ ਗੋਲਡਨ ਕਲਰ ਦਾ, ਫਰੰਟ ਤੇ ਵੀ ਉੱਪਰ ਫਲਾਵਰ ਵੀ ਬਣੇ ਹੋਏ ਆ। ਉਵੇਂ ਹੀ ਇਹਦੀ ਸਟਾਈਲਿਸ਼ ਬਾਜੂ ਬਣੀ ਹੋਈ ਆ, ਪੱਟੀ ਬਾਜੂ, ਠੀਕ ਹੈ। ਔਰ ਇਹ ਆ ਗਈ ਇਹਦੀ ਬਾਟਮ ਪਲੇਨ। ਬਹੁਤ ਹੀ ਸ਼ਾਨਦਾਰ ਸੂਟ ਹੈ, ਬਹੁਤ ਹੀ ਵਧੀਆ। ਇਹ ਇਹਦਾ ਆ ਗਿਆ ਦੁਪੱਟਾ। ਤੁਸੀਂ ਦੁਪੱਟੇ ਤਾਂ ਦੇਖੋ, ਕਿੰਨੇ ਸੋਹਣੇ ਸੋਹਣੇ ਦੁਪੱਟੇ ਆ। ਲਓ ਜੀ, ਦੁਪੱਟਾ ਤਾਂ ਸ਼ਾਨਦਾਰ ਹੀ ਬਹੁਤ ਹੈ। ਮਤਲਬ ਤੁਹਾਨੂੰ ਪੁੱਛੂਗਾ ਵੀ ਇਹ ਸੂਟ ਆਏ ਕਿੱਥੋਂ ਆ ਜੀ। ਲਓ ਜੀ, ਠੀਕ ਹੈ ਜੀ। ਬਨਾਰਸੀ ਸੂਟਾਂ ਦੇ ਤੁਹਾਨੂੰ ਚਾਰੇ ਕਲਰ ਦਿਖਾ ਚੁੱਕੀ ਆ ਮੈਂ, ਠੀਕ ਹੈ ਜੀ। ਪਹਿਲਾ ਕਲਰ ਤੁਹਾਨੂੰ ਦਿਖਾ ਦਿੱਤਾ ਮੈਂ ਗ੍ਰੀਨ, ਦੂਸਰਾ ਕਲਰ ਆ ਗਿਆ ਫਰੋਜੀ, ਤੀਸਰਾ ਕਲਰ ਆ ਗਿਆ ਪੀਚ ਔਰ ਚੌਥਾ ਕਲਰ ਆ ਗਿਆ ਮਤਲਬ ਲਾਈਟ ਜਿਹਾ ਪਰਪਲ ਕਲਰ ਹੈ ਤੇ ਬਹੁਤ ਹੀ ਸੋਹਣਾ ਪਾਰਟੀ ਵੀਅਰ ਸੂਟ ਹੈ ਇਹ। ਜਿਹਨੂੰ ਵੀ ਇਸ ਸੂਟਾਂ ਚੋਂ ਕੋਈ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਰੱਖ ਸਕਦੇ ਆ ਤੇ ਸਾਨੂੰ WhatsApp ਤੇ ਭੇਜ ਕੇ ਰੇਟ ਉਹਦਾ ਪਤਾ ਕਰ ਸਕਦੇ। ਲਓ ਜੀ, ਅੱਜ ਦੇ ਲਈ ਇੰਨਾ ਹੀ, ਠੀਕ ਹੈ ਜੀ। ਇਹ ਤੁਹਾਨੂੰ ਮੈਂ ਪਾਰਟੀ ਦੇ ਬਨਾਰਸੀ ਸੂਟ ਦਿਖਾਏ ਆ, ਕਿਉਂਕਿ ਕਿਸੇ ਨੇ ਸਪੈਸ਼ਲ ਮੈਨੂੰ ਕਿਹਾ ਸੀ ਕਿ ਸਾਨੂੰ ਬਨਾਰਸੀ ਸੂਟ ਦਿਖਾਏ ਜਾਣ, ਠੀਕ ਹੈ ਜੀ। ਹੁਣ ਕੱਲ ਨੂੰ ਮੈਂ ਫਿਰ ਨਵੇਂ ਤੇ ਸੋਹਣੇ ਸੂਟ ਲੈ ਕੇ ਫਿਰ ਹਾਜ਼ਰ ਹੋਵਾਂਗੀ। ਧੰਨਵਾਦ।